ਸਤਿ ਸ੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਹਿਲ ਸਵਾਗਤ ਕਰਦਾ। ਬਾਹਰਲੇ ਮੁਲਕਾਂ ਵਿੱਚ ਬੈਠ ਕੇ ਖਾਲਿਸਤਾਨ ਬਣਾਉਣ ਦੇ ਲਈ ਰੈਫਰੈਂਡਮ 2020 ਕਰਵਾਉਣ ਦੀਆਂ ਗੱਲਾਂ ਕਰਨ ਵਾਲੇ ਖਾਲਿਸਤਾਨੀਆਂ ਨੂੰ ਰਵਨੀਤ ਸਿੰਘ ਬਿੱਟੂ ਨੇ ਵੰਗਾਰਿਆ ਕਿ ਹੁਣ ਖਾਲਿਸਤਾਨੀਆਂ ਨੇ ਰਵਨੀਤ ਸਿੰਘ ਬਿੱਟੂ ਨੂੰ ਉਹਨਾਂ ਦੀ ਗੱਲ ਦਾ ਜਵਾਬ ਦੇ ਦਿੱਤਾ ਹੈ।
ਸੁਨੇਹਾ ਜਾਣ ਡਿਆ ਪੰਜਾਬ ਦੇ ਵਿੱਚ, ਜਿਹੜਾ ਦਾਦੇ ਦੇ ਰਾਹ ਤੇ ਪੋਤਾ ਤੁਰਿਆ ਰਮਨਿੰਦਰ ਬਿੱਟੂ, ਕਿਤੇ ਸਿੰਘ ਮਾੜੀ ਜਿਹੀ ਬੜਕ ਮਾਰ ਦਿੰਦਾ, 10-10 ਦਿਨ ਅੰਦਰੋਂ ਵੜਿਆ ਨਹੀਂ ਨਿਕਲਦਾ। ਫੇਰ ਆਜ ਤੱਕ ਵਾਲੇ 45-45 ਮਿੰਟ ਤੇ ਇੱਕੋ ਗੱਲ ਚਲਾਉਂਦੇ ਆ ਵੀ ਸਾਡੇ ਬਿੱਟੂ ਨੂੰ ਧਮਕੀ ਦਿੱਤੀ ਆ। ਬਾਬੇ ਆਪਣੇ ਰਾਹ ਤੇ ਤੁਰਨ ਤੋਂ ਪਹਿਲਾਂ ਸੋਚ ਲੈਣਾ ਸੀ ਕਿ ਬਾਬੇ ਤੇਰੇ ਦੀ ਪਛਾਣ ਬੂਟਾਂ ਤੋਂ ਹੋਈ ਸੀ। ਖੈਰ, ਲੀਗਲ ਤਰੀਕੇ ਨਾਲ ਚੱਲਦੇ ਆ। ਤੈਨੂੰ ਇੰਨਾ ਦੱਸ ਦੇਣਾ ਚਾਹੁੰਦਾ, ਜਿਹੜੀ ਬਿਆਨਬਾਜ਼ੀ ਤੂੰ ਪੰਜਾਬ 'ਚ ਕਰਨ ਡਿਆ ਵੀ ਜੇ ਖਾਲਿਸਤਾਨ ਬਣਾਉਣਾ ਅਮਰੀਕਾ ਕੈਨੇਡਾ ਦੀ ਧਰਤੀ ਤੇ ਬਣਾ ਲਓ। ਖਾਲਿਸਤਾਨ ਇੱਕ ਜਗ੍ਹਾ ਦੇ ਟੁਕੜੇ ਦਾ ਨਾਂ ਨਹੀਂ ਬਿੱਟੂ, ਜਿਹੜਾ ਖਾਲਿਸਤਾਨ ਹੈ ਉਹ ਇੱਕ ਜਗ੍ਹਾ ਦੇ ਟੁਕੜੇ ਦਾ ਨਾਂ ਨਹੀਂਗਾ। ਖਾਲਿਸਤਾਨ ਬਣਾਵਾਂਗੇ, ਤੁਹਾਡੀ ਹਿੱਕ ਤੇ ਬਣਾਵਾਂਗੇ। ਪਰ ਇਹ ਗੱਲ ਤੈਨੂੰ ਬਿੱਟੂ ਕੰਨ ਖੋਲ ਕੇ ਸੁਣ ਲੈ, ਵਿੱਚੇ ਕੈਪਟਨ ਗੱਲ ਸੁਣ ਲੈ ਓਏ, ਤੈਨੂੰ ਇੰਨੀ ਗਾਰੰਟੀ ਦਿੰਦੇ ਆ ਵੀ ਤੇਰੀ ਹਿੱਕ ਤੇ ਨਾਂ ਨਿਸ਼ਾਨ ਸਾਹਿਬ ਗੱਡਿਆ ਤਾਂ ਮੇਰਾ ਨਾਮ ਵਟਾ ਦੇਈਂ।
ਰਵਨੀਤ ਸਿੰਘ ਬਿੱਟੂ ਦੇ ਵਾਂਗ ਹੀ ਭਾਜਪਾ ਦੇ ਸੀਨੀਅਰ ਲੀਡਰ ਵਿਨੀਤ ਜੋਸ਼ੀ ਨੇ ਵੀ ਖਾਲਿਸਤਾਨੀਆਂ ਨੂੰ ਵੰਗਾਰਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਗੱਲਾਂ ਕਰਨ ਦੇ ਨਾਲ ਕੁਝ ਵੀ ਨਹੀਂ ਹੋਣਾ, ਜੇ ਕੁਝ ਕਰਨਾ ਹੈ ਤਾਂ ਕਰਕੇ ਦਿਖਾਓ।
ਰੈਫਰੈਂਡਮ 2020, ਸਿੱਖ ਫਾਰ ਜਸਟਿਸ, ਇਹ ਇੰਟਰਨੈਟ ਦੀ ਸੋਸ਼ਲ ਮੀਡੀਆ ਤੇ ਆਧਾਰਿਤ ਜਥੇਬੰਦੀਆਂ ਨੇ। ਇਹਨਾਂ ਦਾ ਜ਼ਮੀਨ ਤੇ ਕੁਝ ਨਹੀਂ ਹੈ। ਇਹਨਾਂ ਨੂੰ ਬੰਦੇ ਕਿਰਾਏ ਤੇ ਲੈਣੇ ਪੈਂਦੇ ਆ ਪੰਜਾਬ ਦੇ ਅੰਦਰ ਵਾਲ ਲਾਈਟਿੰਗ ਕਰਾਉਣ ਵਾਸਤੇ, ਪੋਸਟਰ ਲਗਵਾਉਣ ਵਾਸਤੇ, ਹੋਰਡਿੰਗ ਲਗਵਾਉਣ ਵਾਸਤੇ। ਇੱਕ ਵਾਰ ਤਾਂ ਜਿਨ੍ਹਾਂ ਨੇ ਹੋਰਡਿੰਗ ਲਾਏ ਸੀਗੇ, ਉਹ ਸਾਡੀ ਸ਼ਿਕਾਇਤ ਦੇ ਉੱਪਰ ਪੰਜਾਬ ਸਰਕਾਰ ਨੇ ਜੇਲ੍ਹਾਂ 'ਚ ਠੋਕ ਤੇ, ਤੇ ਜਿਹੜੇ ਨੇ ਉਹ ਵਾਲ ਪੇਂਟਿੰਗ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਠੋਕ ਤੇ। ਤੇ ਗੁਰਪਤਵੰਤ ਸਿੰਘ ਪੰਨੂ ਮੇਰੀ ਗੱਲ ਸੁਣ ਲਵੇ, ਫੋਰਨ 'ਚ ਬੈਠਾ ਸੁਣ ਲਵੇ ਕਿ ਗੁਰਪਤਵੰਤ ਸਿੰਘ ਪੰਨੂ, ਤੂੰ ਨਾ ਤਾਂ ਸਿੱਖ ਹੈ, ਨਾ ਤੂੰ ਕੋਈ ਇਨਸਾਨ ਹੈ, ਤੂੰ ਸਿਰਫ ISI ਦਾ ਟਾਊਟ ਹੈ ਜਿਹੜਾ ਉਹਨਾਂ ਦੇ ਪੈਸਿਆਂ ਤੇ ਪਲ ਰਿਹਾ ਹੈ। ਗੁਰਪਤਵੰਤ ਸਿੰਘ ਪੰਨੂ, ਨਾ ਤੇਰੀ ਦਾੜ੍ਹੀ ਹੈ, ਨਾ ਤੇਰੇ ਕੇਸ਼ ਹੈ, ਨਾ ਕਕਾਰੇ ਹੈ, ਤੇਰਾ ਸਿੱਖੀ ਨਾਲ ਕੋਈ ਰਿਸ਼ਤਾ ਨਹੀਂ ਹੈ। ਵਿਦੇਸ਼ ਦੇ ਅੰਦਰ Canada, US, New Zealand, Australia, world ਦੇ ਕਿਸੇ ਭਾਗ ਦੇ ਅੰਦਰ ਬੈਠੇ ਵੀ ਜਿਹੜੇ ਸਿੱਖ ਨੇ, ਉਹ ਸਿੱਖ ਫਾਰ ਜਸਟਿਸ ਜਾਂ ਖਾਲਿਸਤਾਨ ਦੀ ਜਿਹੜੀ ਕੈਂਪੇਨ ਹੈ, ਇਹਦੇ ਹਿਮਾਇਤੀ ਨਹੀਂ ਨੇ। ਫਾਰ ਜਸਟਿਸ ਦੇ ਜਿਹੜੇ ISI ਦੇ ਦੱਲੇ ਨੇ, ਏਜੰਟ ਨੇ, ਮੇਰੀ ਗੱਲ ਸਾਫ਼ ਔਰ ਸਪਸ਼ਟ ਸੁਣ ਲੈਣ, ਤੁਹਾਡੀ ਧਮਕੀਆਂ ਤੋਂ ਨਾ ਤਾਂ ਅਸੀਂ ਡਰਨ ਵਾਲੇ ਆ, ਨਾ ਕੈਪਟਨ ਡਰਨ ਵਾਲਾ, ਬਿੱਟੂ। ਦਮ ਹੈ ਤੇ ਕਰਕੇ ਦਿਖਾਓ।
ਖਾਲਿਸਤਾਨ ਬਣਾਉਣ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਹਮੇਸ਼ਾ ਹੀ ਚੱਲਦੀ ਰਹੀ ਹੈ ਅਤੇ ਹੁਣ ਵੀ ਕੁਝ ਅਜਿਹਾ ਹੀ ਹੁੰਦਾ ਦਿਖਾਈ ਦੇ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਰੈਫਰੈਂਡਮ 2020 ਕਰਵਾਉਣ ਲਈ ਕਾਂਗਰਸ ਨੂੰ ਹੀ ਜ਼ਿੰਮੇਵਾਰ ਦੱਸ ਦਿੱਤਾ ਹੈ। ਕੀ ਤਰਕ ਦਿੱਤਾ ਉਹਨਾਂ ਨੇ ਇਸ ਦੇ ਪਿੱਛੇ, ਤੁਸੀਂ ਆਪ ਹੀ ਸੁਣ ਲਓ।
ਇਹ ਕਾਂਗਰਸ ਪਾਰਟੀ, ਮੈਂ ਤਾਂ ਸਮਝਦਾ ਕਾਂਗਰਸ ਪਾਰਟੀ ਰੈਫਰੈਂਡਮ 2020 ਦੀ ਜੜ ਬਣ ਗਈ।
ਦੇਖੋ, ਖਾਲਿਸਤਾਨ ਦੀ ਰੈਫਰੈਂਡਮ 2020 ਦੀ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਕੀ ਸੀ ਕਿ ਜੀ ਮੈਂ ਇਹੋ ਜਿਹੀਆਂ ਤਾਕਤਾਂ ਨੂੰ ਕਦੇ ਕਾਮਯਾਬ ਨਹੀਂ ਹੋਣ ਦਊਂਗਾ। ਫਿਰ ਉਹ ਕਹਿੰਦੇ ਆ ਕਿ ਸਾਰੀ ਆਪ ਦੀ ਫੰਡਿੰਗ ਇਹਨਾਂ ਲੋਕਾਂ ਨੇ ਕੀਤੀ ਹੈ। ਕੈਪਟਨ ਅਮਰਿੰਦਰ ਸਿੰਘ ਦੇ ਪਹਿਲੇ ਬਿਆਨ ਆਉਂਦੇ ਸਨ ਕਿ ਜਿਹੜੇ ਲੋਕ ਹਿੰਦੁਸਤਾਨ ਨੂੰ ਵੰਡਣਾ ਚਾਹੁੰਦੇ ਜਾਂ ਪੰਜਾਬੀਆਂ ਨੂੰ ਵੰਡਣਾ ਚਾਹੁੰਦੇ, ਉਹ ਫੰਡ ਆਪ ਪਾਰਟੀ ਨੂੰ ਕਰਦੇ ਸੀ। ਤੇ ਉਹਨਾਂ ਦਾ ਚਿਹਰਾ ਕੌਣ ਸੀ ਪੰਜਾਬ 'ਚ? ਉਹਨਾਂ ਦਾ ਚਿਹਰਾ ਸੀ ਆਪ ਪਾਰਟੀ, ਉਹਨਾਂ ਦਾ ਕਨਵੀਨਰ ਭਗਵੰਤ ਮਾਨ। ਬਿੱਟੂ ਜੀ ਕਹਿੰਦੇ ਕਿ ਉਹਨੂੰ ਨਾਲ ਲੈ ਲਓ। ਮਨ ਤਾਂ ਬਣਾ ਲਓ, ਤੁਸੀਂ ਪਾਰਟੀ 'ਚ ਕਰਨਾ ਕੀ ਚਾਹੁੰਦੇ ਹੋ? ਕਿ ਉਹੋ ਜੇ ਪਹਿਲਾਂ ਕਹਿੰਦੇ ਹੋ ਕਿ ਇਹਨਾਂ ਨੂੰ ਫੰਡ ਕਰਦੇ ਸੀ ਇਹ ਜਿਹੜੇ ਦੇਸ਼ ਨੂੰ ਵੰਡਣਾ ਚਾਹੁੰਦੇ ਆ, ਫਿਰ ਤੁਸੀਂ ਕਹਿੰਦੇ ਕਿ ਇਹਨੂੰ ਨਾਲ ਲੈ ਲਓ, ਫਿਰ ਉਹ ਬਿੱਟੂ ਆਖੀ ਜਾਂਦਾ ਮੈਨੂੰ ਦਬਕੇ ਆਉਂਦੇ। ਮੈਨੂੰ ਤਾਂ ਸਮਝ ਨਹੀਂ ਆ ਰਹੀ। ਮੈਨੂੰ ਤਾਂ ਲੱਗਦਾ ਸਾਰਾ ਇਹ ਮਾਹੌਲ ਇਹ ਜਿਹਾ ਬਣਾਉਣਾ ਚਾਹੁੰਦੇ, ਲੋਕਾਂ ਦੇ ਮਨ 'ਚ ਭੰਬਲ ਭੂਸਾ ਪਾਉਣਾ ਚਾਹੁੰਦੇ। ਫਿਰ ਜੇ ਇਹ ਮਾਹੌਲ ਖਰਾਬ ਕਰਦੇ ਆ ਰੈਫਰੈਂਡਮ 2020 ਵਾਲੇ, ਤੇ ਤੁਸੀਂ ਕੇਸ ਕਿਉਂ ਵਾਪਸ ਲੈ ਲਏ?
ਦਰਅਸਲ ਕੁਝ ਦਿਨ ਪਹਿਲਾਂ ਖਾਲਿਸਤਾਨੀਆਂ ਨੇ ਰਵਨੀਤ ਸਿੰਘ ਬਿੱਟੂ ਨੂੰ ਇੱਕ ਧਮਕੀ ਦਿੱਤੀ ਸੀ ਕਿ ਤੇਰੇ ਦਾਦੇ ਬੇਅੰਤ ਸਿੰਘ ਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਮਾਰਿਆ ਸੀ, ਅਸੀਂ ਤੈਨੂੰ ਵੀ ਅਸੀਂ ਮਾਰ ਸਕਦੇ ਹਾਂ। ਇਸ ਦਾ ਜਵਾਬ ਦਿੰਦਿਆਂ ਰਵਨੀਤ ਸਿੰਘ ਬਿੱਟੂ ਨੇ ਖਾਲਿਸਤਾਨੀਆਂ ਨੂੰ ਲਲਕਾਰਿਆ ਸੀ ਕਿ ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਤੁਸੀਂ ਸਿਰਫ ਗੱਲਾਂ ਕਰਨ ਵਾਲੇ ਹੋ ਅਤੇ ਪਾਕਿਸਤਾਨ ਦੇ ਟੁਕੜਿਆਂ ਤੇ ਪਲਣ ਵਾਲੇ ਹੋ। ਜੇਕਰ ਤੁਸੀਂ ਕਿਤੇ ਵੀ ਖਾਲਿਸਤਾਨ ਬਣਾਉਣਾ ਚਾਹੁੰਦੇ ਹੋ ਤਾਂ ਅਮਰੀਕਾ, ਕੈਨੇਡਾ ਦੇ ਵਿੱਚ ਬਣਾ ਲਓ, ਕਿਉਂਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਖਾਲਿਸਤਾਨ ਕਦੇ ਵੀ ਨਹੀਂ ਬਣੇਗਾ। ਇਸੇ ਦਾ ਜਵਾਬ ਦਿੰਦਿਆਂ ਹੁਣ ਖਾਲਿਸਤਾਨੀਆਂ ਨੇ ਕੈਪਟਨ ਅਮਰਿੰਦਰ ਸਿੰਘ ਅਤੇ ਰਵਨੀਤ ਸਿੰਘ ਬਿੱਟੂ ਨੂੰ ਚੁਣੌਤੀ ਦੇ ਦਿੱਤੀ ਹੈ, ਪਰ ਇਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਵੀ ਭਖਦੀ ਦਿਖਾਈ ਦੇ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਨੇ ਕਾਂਗਰਸ ਪਾਰਟੀ ਤੇ ਇਸ ਨੂੰ ਲੈ ਕੇ ਇਲਜ਼ਾਮ ਲਗਾ ਦਿੱਤਾ ਹੈ। ਉਹਨਾਂ ਦਾ ਤਾਂ ਕਹਿਣਾ ਹੈ ਕਿ ਕਾਂਗਰਸ ਜਾਣਬੁੱਝ ਕੇ ਰੈਫਰੈਂਡਮ 2020 ਕਰਾਉਣ ਵਾਲਿਆਂ ਦਾ ਸਾਥ ਦੇਣਾ ਚਾਹੁੰਦੀ ਹੈ। ਰੈਫਰੈਂਡਮ 2020 ਬਾਰੇ ਤੁਹਾਨੂੰ ਇੱਕ ਵਾਰ ਫਿਰ ਤੋਂ ਜਾਣਕਾਰੀ ਦੇ ਦਿੰਦੇ ਹਾਂ। ਅਮਰੀਕਾ ਦੀ ਇੱਕ ਸਿੱਖ ਸੰਸਥਾ ਸਿੱਖਸ ਫਾਰ ਜਸਟਿਸ ਦਾ ਕਹਿਣਾ ਹੈ ਕਿ 2020 ਦੇ ਵਿੱਚ ਪੰਜਾਬ ਦੇ ਵਿੱਚ ਇਹ ਵੋਟਾਂ ਪਵਾਈਆਂ ਜਾਣਗੀਆਂ ਕਿ ਕਿਹੜੇ-ਕਿਹੜੇ ਲੋਕ, ਕਿੰਨੇ ਲੋਕ ਖਾਲਿਸਤਾਨ ਚਾਹੁੰਦੇ ਨੇ ਅਤੇ ਕਿੰਨੇ ਇਸ ਦੇ ਵਿਰੋਧ ਵਿੱਚ ਨੇ। ਪਰ ਭਾਰਤ ਦੀ ਸਰਕਾਰ ਦਾ ਮੰਨਣਾ ਹੈ ਕਿ ਅਜਿਹਾ ਕੋਈ ਵੀ ਰੈਫਰੈਂਡਮ, ਅਜਿਹੀਆਂ ਕੋਈ ਵੀ ਵੋਟਾਂ ਦੇਸ਼ ਦੇ ਵਿੱਚ ਨਹੀਂ ਹੋ ਸਕਦੀਆਂ। ਜੋ ਸਿੱਖਸ ਫਾਰ ਜਸਟਿਸ ਹੈ, ਉਹ ਕਹਿੰਦਾ ਹੈ ਕਿ UNO ਦੇ ਕੋਲ ਜਾ ਕੇ ਉਹ ਅਜਿਹਾ ਰੈਫਰੈਂਡਮ ਜ਼ਰੂਰ ਕਰਵਾ ਕੇ ਰਹਿਣਗੇ। ਫਿਲਹਾਲ ਇਹ ਤਾਂ 2020 ਦੇ ਵਿੱਚ ਹੀ ਪਤਾ ਚੱਲੇਗਾ ਕਿ ਇਹ ਰੈਫਰੈਂਡਮ ਹੁੰਦਾ ਹੈ ਜਾਂ ਨਹੀਂ। ਫਿਲਹਾਲ ਖਾਲਿਸਤਾਨੀਆਂ ਨੇ ਰਵਨੀਤ ਸਿੰਘ ਬਿੱਟੂ ਨੂੰ ਇੱਕ ਵਾਰ ਫਿਰ ਤੋਂ ਧਮਕੀ ਦੇ ਦਿੱਤੀ ਹੈ। ਇਸ ਦਾ ਕੀ ਨਤੀਜਾ ਨਿਕਲੇਗਾ, ਇਸ ਦਾ ਕੋਈ ਅਸਰ ਪੰਜਾਬ ਦੀ ਸਿਆਸਤ ਤੇ ਜਾਂ ਫਿਰ ਰਵਨੀਤ ਸਿੰਘ ਬਿੱਟੂ ਤੇ ਹੋਏਗਾ, ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਅਜੇ ਦੇਖਣ ਵਾਲੀ ਗੱਲ ਹੋਏਗੀ। ਪਰ ਹੁਣ ਅਸੀਂ ਤੁਹਾਡੇ ਤੋਂ, ਪੰਜਾਬ ਦੇ ਲੋਕਾਂ ਤੋਂ ਵੀ ਪੁੱਛਣਾ ਚਾਹੁੰਦੇ ਹਾਂ ਕਿ ਕੀ ਤੁਸੀਂ ਪੰਜਾਬ ਦੇ ਵਿੱਚ ਰੈਫਰੈਂਡਮ 2020 ਚਾਹੁੰਦੇ ਹੋ? ਖਾਲਿਸਤਾਨ ਨੂੰ ਲੈ ਕੇ ਪੰਜਾਬ ਦੇ ਵਿੱਚ ਵੋਟਾਂ ਪਵਾਉਣੀਆਂ ਚਾਹੁੰਦੇ ਹੋ? ਇਸ ਬਾਰੇ ਤੁਹਾਡੀ ਕੀ ਰਾਏ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ ਤਾਂ ਤੁਸੀਂ ਪੱਕੇ ਤੌਰ ਤੇ The Punjab TV ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਸੀਂ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ Facebook ਤੇ ਸਾਡਾ The Punjab TV ਨਾਂ ਦਾ ਪੇਜ ਵੀ ਹੈ, ਉਸ ਪੇਜ ਨੂੰ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਇਸੇ ਤਰ੍ਹਾਂ ਹੀ ਹੋਰ ਖਬਰਾਂ ਦੇ ਨਾਲ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।
ਪੰਜਾਬ ਦੇਸ਼ ਨੂੰ ਧੱਕੇ ਨਾਲ ਤੁਸੀਂ ਆਕੂਪਾਈ ਕਰਕੇ ਬੈਠੇ ਆ, ਜਿਹੜਾ ਬਾਬੇ ਦਾ ਹਾਲ।
ਬੋਲੇ ਸੋ ਨਿਹਾਲ!
2 ਲੱਖ ਸਿੰਘ ਸਿੰਘਣੀਆਂ ਸ਼ਹੀਦਾਂ ਬੱਚਿਆਂ ਦਾ ਲਹੂ ਡੁੱਲ੍ਹਾ, ਉਹਦੇ ਲਈ ਅਮਰੀਕਾ ਦੀ ਸੰਗਤ ਇਕੱਠੀ ਹੋ ਕੇ ਅੱਜ ਰਿਮੈਂਬਰੈਂਸ ਡੇ 34ਵਾਂ ਫਰੀਡਮ ਰੈਲੀ ਮਾਰਚ ਕਰਨ ਡਈ ਆ। ਸਾਥ ਦੇਣ ਵਾਲੇ ਵੀਰੋ, ਤਗੜੇ ਹੋ ਜਾਓ, ਇਹ ਟਾਈਮ ਆ ਤੁਹਾਡੇ ਤੇ ਬਹੁਤ ਕੁਝ ਚੱਲਣਾ, ਇੱਕ ਨਹੀਂ ਆਉਣਾ, ਬਹੁਤ ਹੁਣ ਇਸ ਵੇਲੇ ਤਸ਼ੱਦਦ ਹੋਣੇ ਆ, ਬਹੁਤ ਕੁਝ ਹੋਣਾ, ਹੀ ਨਹੀਂ ਹਰ ਇੱਕ ਕਦਮ ਚੱਕਣਾ ਉਹ ਜਿਹਦੇ ਨਾਲ 2020 ਨੂੰ ਫੇਲ ਕਰ ਸਕਣ। ਸਿਰਫ ਸਿੰਘੋ ਇੱਕ ਮੌਕਾ ਦਿਓ, ਇੱਕ ਵੋਟ ਦੀ ਗੱਲ ਕਰਦੇ ਆ, ਡੈਮੋਕ੍ਰੇਟ ਤਰੀਕੇ ਨਾਲ ਉੱਥੇ ਦੀ ਗੱਲ ਕਰਦੇ ਆ ਨਾ, ਜਿਹੜੇ ਸੰਵਿਧਾਨ 'ਚ ਹੀ ਯਕੀਨ ਨਹੀਂ ਕਰਦੇ। UNO ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪੰਚਾਇਤ ਆ, ਉਹ ਤੁਹਾਨੂੰ ਕਹਿੰਦੀ ਆ ਕਿ ਵੋਟਾਂ ਪਾਓ, ਸਾਨੂੰ ਦੱਸੋ ਕਿੰਨਿਆਂ ਨੂੰ ਖਾਲਿਸਤਾਨ ਚਾਹੀਦਾ। ਜੇ ਤਾਂ ਅਸੀਂ ਗੰਗੂ ਚੰਦੂ ਵਰਗੇ ਹੈਗੇ ਆ, ਜੇ ਤਾਂ ਗੰਗੂ ਚੰਦੂ ਵਰਗੇ ਬੇਸ਼ਰਮ ਜਨਾਨੇ ਆ, ਫੇਰ ਤਾਂ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਤੇ ਜੇ ਹਰੀ ਸਿੰਘ ਨਲੂਏ ਦੀਆਂ ਔਲਾਦਾਂ ਤਾਂ ਫੇਰ ਸਾਨੂੰ ਖਾਲਿਸਤਾਨ ਚਾਹੀਦਾ, ਤੇ ਫੇਰ ਵੋਟਾਂ ਪਾਉਣੀਆਂ ਪੈਣੀਆਂ। ਇੰਨੇ ਕੁ ਵਿਚਾਰ ਆ ਵੀਰੋ ਮੇਰੇ, ਜਿਹੜਾ ਬਾਹਲਾ ਆਕੜਿਆ ਉਹ ਤੇ ਮੈਸੇਜ ਜ਼ਰੂਰ ਪਹੁੰਚਾ ਦਿਓ ਬਿੱਟੂ ਤੱਕ ਵੀ ਤੇਰੀ ਹਿੱਕ ਤੇ ਗੱਡਣਗੇ ਸਿੰਘ ਝੰਡਾ, ਟਾਈਮ ਲੱਗ ਗਿਆ, ਤਿਆਰ ਹੋ ਜਾ ਵਿੱਚੇ ਕੈਪਟਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ! ਪੰਜਾਬ ਰੈਫਰੈਂਡਮ, ਪੰਜਾਬ ਰੈਫਰੈਂਡਮ, ਪੰਜਾਬ ਰੈਫਰੈਂਡਮ, ਪੰਜਾਬ ਰੈਫਰੈਂਡਮ! ਸਿੰਘੋ ਤਗੜੇ ਹੋ ਜਾਓ, ਸਿੰਘੋ ਤਗੜੇ ਹੋ ਜਾਓ, ਸਿੰਘੋ ਤਗੜੇ ਹੋ ਜਾਓ। ਆ ਰਹੀ ਹੈ ਆਜ਼ਾਦੀ, ਆ ਰਹੀ ਹੈ ਆਜ਼ਾਦੀ, ਆ ਰਹੀ ਹੈ ਆਜ਼ਾਦੀ, ਆ ਰਹੀ ਹੈ ਆਜ਼ਾਦੀ, ਆ ਰਹੀ ਹੈ ਆਜ਼ਾਦੀ। ਗੁਲਾਮ ਹੁਣ ਨਹੀਂ ਰਹਿਣਾ ਗੁਲਾਮ। ਆ ਰਹੀ ਹੈ ਆਜ਼ਾਦੀ। ਵੀਰੋ ਹੁਣ ਨਹੀਂ ਰਹਿਣਾ ਗੁਲਾਮ, ਵੀਰੋ ਹੋਰ ਨਹੀਂ ਰਹਿਣਾ ਗੁਲਾਮ, ਵੀਰੋ ਹੋਰ ਨਹੀਂ ਰਹਿਣਾ ਗੁਲਾਮ। ਆ ਰਹੀ ਹੈ ਆਜ਼ਾਦੀ, ਆ ਰਹੀ ਹੈ ਆਜ਼ਾਦੀ, ਆ ਰਹੀ ਹੈ ਆਜ਼ਾਦੀ। ਸਿੰਘੋ ਤਗੜੇ ਹੋ ਜਾਓ, ਸਿੰਘੋ ਤਗੜੇ ਹੋ ਜਾਓ, ਸਿੰਘੋ ਤਗੜੇ ਹੋ ਜਾਓ, ਸਿੰਘੋ ਤਗੜੇ ਹੋ ਜਾਓ। ਪੰਜਾਬ ਰੈਫਰੈਂਡਮ ਜਿੰਦਾਬਾਦ! ਪੰਜਾਬ ਰੈਫਰੈਂਡਮ ਜਿੰਦਾਬਾਦ! ਪੰਜਾਬ ਰੈਫਰੈਂਡਮ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਲੈ ਕੇ ਰਹਾਂਗੇ, ਲੈ ਕੇ ਰਹਾਂਗੇ ਖਾਲਿਸਤਾਨ! ਲੈ ਕੇ ਰਹਾਂਗੇ, ਲੈ ਕੇ ਰਹਾਂਗੇ ਖਾਲਿਸਤਾਨ!
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
2020 ਜਿੰਦਾਬਾਦ, 2020 ਜਿੰਦਾਬਾਦ, 2020 ਜਿੰਦਾਬਾਦ, 2020 ਜਿੰਦਾਬਾਦ, 2020 ਜਿੰਦਾਬਾਦ। ਸਾਡੀ ਮੰਜ਼ਿਲ ਸਾਡੀ ਜਿੰਦ ਖਾਲਿਸਤਾਨ, ਖਾਲਿਸਤਾਨ। ਸਾਡੀ ਮੰਜ਼ਿਲ ਸਾਡੀ ਜਿੰਦ
ਖਾਲਿਸਤਾਨ, ਖਾਲਿਸਤਾਨ।
What
Khalistan, Khalistan.
What India out of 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 Khalistan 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 What we want?
Khalistan, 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 ਜਿੰਦਾਬਾਦ, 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 ਜਿੰਦਾਬਾਦ। Khalistan, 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 Khalistan.
What we want? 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 What we
ਪਰ ਇਹ ਗੱਲ ਤੈਨੂੰ ਬਿੱਟੂ ਕੰਨ ਖੋਲ ਕੇ ਸੁਣ ਲੈ, ਵਿੱਚੇ ਕੈਪਟਨ ਗੱਲ ਸੁਣ ਲੈ ਓਏ, ਤੈਨੂੰ ਇੰਨੀ ਗਾਰੰਟੀ ਦਿੰਦੇ ਆ ਵੀ ਤੇਰੀ ਹਿੱਕ ਤੇ ਨਾਂ ਨਿਸ਼ਾਨ ਸਾਹਿਬ ਗੱਡਿਆ ਤਾਂ ਮੇਰਾ ਨਾਮ ਵਟਾ ਦੇਈਂ। ਮੇਰੇ ਦੇਸ਼ ਦੇ ਵਿੱਚ ਜਿਹੜੇ ਬੈਠੇ ਆ ਤੁਸੀਂ ਆਕੂਪਾਈ ਕਰਕੇ ਬੈਠੇ ਆ। ਮੇਰੇ।